ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਣੀ ਫੈਕਟਰੀ ਦੇ ਵਿੱਚ ਨਾ ਤੁਹਾਨੂੰ ਬਹੁਤ ਸੋਹਣੇ ਦਰਵਾਜ਼ੇ ਦਿਖਾਉਣੇ ਜਿਹੜੇ ਪਿੱਤਲ ਤੇ ਸਾਗਵਾਨ ਦੇ ਬਣੇ ਹੋਏ ਨੇ। ਬਹੁਤ ਸਾਰੇ ਮਿੱਤਰਾਂ ਦਾ ਨਾ ਸੁਪਨਾ ਹੁੰਦਾ ਹੈ ਵੀ ਯਾਰ ਜਿਹੜੇ ਕਿਲ੍ਹਿਆਂ 'ਚ ਦਰਵਾਜ਼ੇ ਲੱਗੇ ਹੁੰਦੇ ਸੀ, ਹਵੇਲੀਆਂ 'ਚ ਦਰਵਾਜ਼ੇ ਲੱਗੇ ਹੁੰਦੇ ਸੀ, ਉਹ ਸਾਡੇ ਵੀ ਲੱਗੇ ਹੋਣ। ਤੇ ਉਹ ਦਰਵਾਜ਼ੇ ਆਪਾਂ ਆਪਣੀ ਫੈਕਟਰੀ ਦੇ ਵਿੱਚ ਤਿਆਰ ਕਰਦੇ ਹਾਂ। ਸਾਰਿਆਂ ਤੋਂ ਪਹਿਲਾਂ ਤਾਂ ਇਹਦੀ ਜਿਹੜੀ ਕੁਆਲਿਟੀ ਹੈ, ਮੇਨ ਜਿਹੜਾ ਕੰਮ ਕਰਦਾ ਉਹ ਲੱਕੜ ਆ ਗਈ ਜੀ। ਸਾਗਵਾਨ ਦੀ ਲੱਕੜ ਤੁਸੀਂ ਰੇਸ਼ੇ ਦੇਖ ਸਕਦੇ ਹੋ ਬਈ, ਨੇੜਿਓਂ ਦਿਖਾ ਦੀ ਜਮਾਂ। ਤੁਸੀਂ ਰੇਸ਼ੇ ਦੇਖੋ, ਇੱਕ ਨਾਲ ਇੱਕ ਮਿਲਦਾ ਗਾ, ਬਹੁਤ ਵਧੀਆ ਸੁੱਕੀ ਲੱਕੜ ਲਾਉਣੇ ਆਪਾਂ। ਫੇਰ ਆ ਜਾਂਦੀ ਹੈ ਕਾਰੀਗਰੀ, ਮਿਸਤਰੀ ਦੀ ਕਾਰੀਗਰੀ, ਜਿਹਨੇ ਇਹਨੂੰ ਕੱਲੇ ਕੱਲੇ ਪੀਸ ਨੂੰ ਕੱਟ ਕੇ ਬਹੁਤ ਸੋਹਣੇ ਤਰੀਕੇ ਨਾਲ ਬਣਾਇਆ। ਜਿਸ ਮਰਜ਼ੀ ਸਾਈਡ ਤੋਂ ਦੇਖ ਲਿਓ, ਸਾਰਾ ਸਾਫ਼ ਸੁਥਰੇ ਤਰੀਕੇ ਨਾਲ। ਤੇ ਉੱਪਰ ਜਿਵੇਂ ਆਪਣਾ ਹੁੰਦਾ ਵੀ ਮੇਨ ਜਿਹੜੀ ਆਪਾਂ ਡਿਉਢੀ ਬਣਾਈ ਆ, ਉੱਥੇ ਆਪਣੀ ਗਲਾਈ ਆ, ਚੌਰਸ ਆ, ਜਿਵੇਂ ਵੀ ਹੈਗਾ ਉਸ ਤਰੀਕੇ ਨਾਲ ਤੁਹਾਨੂੰ ਮਤਲਬ ਆਪਾਂ ਪ੍ਰੋਪਰ ਕਟਿੰਗ ਕਰਕੇ ਲੱਕੜ ਦੇ ਵਿੱਚ ਦਰਵਾਜ਼ਾ ਬਣਾ ਕੇ ਦੇਵਾਂਗੇ। ਇਹ ਆ ਗਿਆ ਜੀ ਵੱਡਾ ਦਰਵਾਜ਼ਾ। ਜਦੋਂ ਮਿਸਤਰੀ ਨੇ ਆਪਣੀ ਕਾਰੀਗਰੀ ਸੋਹਣੀ ਕਰਤੀ, ਫਿਰ ਸਾਡੀ ਟੀਮ ਦਾ ਜਿਹੜੇ ਤੇ ਕੰਮ ਆ ਜਾਂਦਾ ਪੋਲਿਸ਼ ਦਾ। ਪੋਲਿਸ਼ ਦਾ ਕੰਮ ਤੁਸੀਂ ਦੇਖੋਗੇ ਮੇਨ ਚਮਕਣ ਹੋਣੀ ਲਾਉਣਾ। ਪੋਲਿਸ਼ ਤੁਸੀਂ ਦੇਖੋ ਬਹੁਤ ਸੋਹਣੇ ਤਰੀਕੇ ਨਾਲ, ਜੇ ਕਹਿ ਦਈਏ ਏਸ਼ੀਅਨ ਪੇਂਟ ਦੀ ਪੋਲਿਸ਼ ਹੋਈ ਹੋਈ ਆ। ਤੇ ਉਸ ਤੋਂ ਬਾਅਦ ਬਈ ਜੇ ਗੱਲ ਕਰੀਏ ਪਿੱਤਲ ਦੀ, ਪਿੱਤਲ ਵੀ ਇਸ ਤਰੀਕੇ ਨਾਲ ਲਾਉਣੇ ਆ ਆਪਾਂ ਲਾਸਟ ਕੋਟ ਵੇਲੇ ਵੀ 5 ਸਾਲ ਦੀ ਇਹਦੀ ਪੂਰੀ ਗਾਰੰਟੀ ਆ ਵੀ ਇਹਨੂੰ ਕੁਝ ਨਹੀਂ ਹੁੰਦਾ। ਤੇ ਦਰਵਾਜ਼ੇ ਦੀ 10 ਸਾਲ ਦੀ ਗਾਰੰਟੀ ਦਿੰਦੇ ਆਪਾਂ ਟੋਟਲ। ਕਿਤੇ ਮਰਜ਼ੀ ਤੁਸੀਂ ਕੋਈ 19 21 ਹੁੰਦੀ ਆ, ਉਹਦੇ ਲਈ ਅਸੀਂ ਦੇਣਦਾਰ ਆ, ਪਰ ਪੋਲਿਸ਼ ਦੀ 5 ਸਾਲ ਦੀ ਗਾਰੰਟੀ ਰਹਿੰਦੀ ਹੈਗੀ। ਆਹ ਤੁਸੀਂ ਦੇਖ ਸਕਦੇ ਹੋ ਕਿੰਨੀ ਸੋਹਣੀ ਲੁੱਕ ਆਉਂਦੀ ਆ ਪੋਲਿਸ਼ ਦੇ ਵਿੱਚ। ਤੁਸੀਂ ਮੈਟ ਲੈਣਾ ਚਾਹੇ ਗਲੋਸੀ, ਜਿਹੜੀ ਵੀ ਤੁਸੀਂ ਕਰਵਾਉਣੀ ਆ, ਉਹ ਤੁਹਾਨੂੰ ਆਪਸ਼ਨ ਮਿਲ ਜੂਗੀ। ਇੱਕ ਹੁੰਦਾ ਵੀ ਆਪਾਂ ਵੱਡਾ ਦਰਵਾਜ਼ਾ ਲਾਉਣਾ, ਛੋਟਾ ਲਵਾਉਣਾ, ਉਹਦੇ ਲਈ ਆਪਸ਼ਨਾਂ ਵੀ ਹੈਗੀਆਂ ਨੇ। ਜਿਹੇ ਜਿਹਾ ਸਾਈਜ਼ ਤੁਹਾਡੇ ਘਰ ਦਾ, ਕੋਠੀ ਦੀ ਮੇਨ ਐਂਟਰੈਂਸ ਹੈ, ਚਾਹੇ ਪੂਰੇ ਘਰ ਚ ਲਵਾ ਲਓ, ਇਹ ਤਾਂ ਬਈ ਸੋਹਣੇ ਹੀ ਸੋਹਣੇ ਲੱਗਣੇ ਆ, ਸਦਾਬਹਾਰ ਰਹਿਣੇ ਨੇ। ਕਲਾਸੀਕਲ ਦੇ ਵਿੱਚ ਚੀਜ਼ ਆ ਗਈ। ਉਸ ਤੋਂ ਬਾਅਦ ਜੇ ਗੱਲ ਕਰੀਏ ਮਿੱਤਰੋ, ਬਹੁਤ ਸਾਰੇ ਮਿੱਤਰਾਂ ਨੂੰ ਹੁੰਦਾ ਵੀ ਯਾਰ ਸਾਨੂੰ ਨਾ ਪਿੱਤਲ ਨਹੀਂ ਵਧੀਆ ਲੱਗਦੀ, ਸਾਨੂੰ ਪਿੱਤਲ ਔਡ ਜਿਹੀ ਲੱਗਦੀ ਆ, ਸਾਨੂੰ ਸਾਫ਼ ਸੁਥਰਾ ਜਿਹਾ ਦਰਵਾਜ਼ਾ ਚਾਹੀਦਾ। ਤਾਂ ਬਿਨਾਂ ਪਿੱਤਲ ਵਾਲਾ ਵੀ ਆਹ ਦਰਵਾਜ਼ਾ ਵੱਡਾ ਤਿਆਰ ਹੋ ਰਿਹਾ ਹੈਗਾ, ਤਾਂ ਤੁਸੀਂ ਇਸ ਤਰੀਕੇ ਨਾਲ ਵੀ ਤਿਆਰ ਕਰਵਾ ਸਕਦੇ ਹੋ। ਸਾਗਵਾਨ ਬਿਲਕੁਲ ਸੁੱਕੀ ਹੁੰਦੀ ਹੈਗੀ ਤੇ 1800 ਰੁਪਏ ਤੋਂ ਆਪਣਾ ਰੇਟ ਸਟਾਰਟ ਹੋ ਜਾਂਦਾ ਜੀ। ਫਿਰ ਉਸ ਦੇ ਹਿਸਾਬ ਨਾਲ ਮਤਲਬ ਜੇ ਗੱਲ ਕਰੀਏ ਵੀ 3000 3500 ਤੱਕ ਵੀ ਰੇਟ ਜਾਂਦਾ। ਪਰ ਚੀਜ਼ ਆਪਾਂ ਕਿਹੋ ਜਿਹੀ ਬਣਾਉਣੀ ਹੈ, ਕਿੰਨੀ ਆਪਾਂ ਮੋਟਾਈ ਲੈਣੀ ਆ, ਕਿੰਨਾ ਆਪਣਾ ਸਾਈਜ਼ ਆ, ਉਹਦੇ ਅਕੋਰਡਿੰਗ ਸਾਰੇ ਦਾ ਰੇਟ ਜਿਹੜਾ ਤੈਅ ਹੁੰਦਾ ਹੈਗਾ। ਤੇ ਆਹ ਸਾਰੇ ਦਰਵਾਜ਼ੇ ਤੁਸੀਂ ਦੇਖ ਸਕਦੇ ਹੋ, ਥੋੜ੍ਹੇ ਦਿਨਾਂ ਦੇ ਵਿੱਚ ਇਹ ਫਿੱਟ ਹੋ ਜਾਣੇ ਆ, ਪਰ ਬਹੁਤ ਸੋਹਣੇ ਜੇ ਕਹਿ ਦਈਏ ਬਣੇ ਨੇ। ਤੇ ਇੱਕ ਆਪਸ਼ਨ ਅਸੀਂ ਨਾਲ ਇਹ ਵੀ ਦਿੰਨੇ ਆ, ਜਿਹੜੇ ਮਿੱਤਰਾਂ ਨੇ ਦਰਵਾਜ਼ੇ ਦਾ ਆਰਡਰ ਦਿੱਤਾ, ਪੋਲਿਸ਼ ਤੋਂ ਪਹਿਲਾਂ ਤੁਸੀਂ ਚੈੱਕ ਕਰ ਸਕਦੇ ਹੋ ਵੀ ਦਰਵਾਜ਼ੇ ਦੇ ਵਿੱਚ ਕੋਈ 19 21 ਦਾ ਫਰਕ ਤਾਂ ਨਹੀਂ ਹੈਗਾ, ਤਾਂ ਜੋ ਪੋਲਿਸ਼ ਤੋਂ ਬਾਅਦ ਤੁਹਾਨੂੰ ਕਈ ਵਾਰ ਨਹੀਂ ਪਤਾ ਲੱਗਦਾ ਵੀ ਯਾਰ ਆਹ ਚੀਜ਼ ਵਿੰਗੀ ਰਹਿ ਗਈ, ਚੇਂਜ ਕਰਨੀ ਵੀ ਔਖੀ ਹੋ ਜਾਂਦੀ ਆ। ਪਰ ਤੁਸੀਂ ਇੱਕ ਵਾਰ ਆਪਦਾ ਚੀਜ਼ ਤਸੱਲੀ ਨਾਲ ਚੈੱਕ ਕਰ ਸਕਦੇ ਹੋ। ਉਸ ਤੋਂ ਇਲਾਵਾ ਕੋਠੀ ਦੇ ਵਿੱਚ ਜੰਮੂ ਕੈਲ ਦਾ ਜਾਂ ਆਪਣਾ ਫਲੱਸ਼ ਡੋਰ ਦਾ ਜਾਂ ਸਾਗਵਾਨ ਦਾ ਕਿਸੇ ਵੀ ਤਰ੍ਹਾਂ ਦਾ ਕੰਮ ਕਰਾਉਣਾ ਚਾਹੁੰਦੇ ਹੋ, ਨੰਬਰ ਸਕਰੀਨ ਦੇ ਉੱਪਰ ਦਿੱਤਾ ਹੋਇਆ। ਆਪਣੀ ਆਪ ਦੀ ਫੈਕਟਰੀ ਆ ਸਿੰਘ ਡੋਰ ਹੱਬ ਦੇ ਨਾਂ ਤੇ, ਨੰਬਰ ਸਕਰੀਨ ਤੇ ਆ, ਤੁਸੀਂ ਕਾਲ ਕਰ ਲਿਓ। ਬਿਲਕੁਲ ਤੁਹਾਨੂੰ ਤਸੱਲੀ ਬਖਸ਼ ਇੱਕ ਜੇ ਕਹਿ ਦਈਏ ਬ੍ਰਾਂਡ ਦੀ ਤਰ੍ਹਾਂ ਚੀਜ਼ ਦਿੱਤੀ ਜਾਊਗੀ। ਕੋਈ ਵੀ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਕੰਪਲੇਂਟ ਨਹੀਂ ਆਊਗੀ, ਹਰ ਤਰ੍ਹਾਂ ਦੀ ਸਰਵਿਸ ਵੀ ਤੁਹਾਨੂੰ ਮੁਹੱਈਆ ਕਰਾਈ ਜਾਊਗੀ। ਧੰਨਵਾਦ ਦੋਸਤੋ, ਵੀਡੀਓ ਵੱਧ ਤੋਂ ਵੱਧ ਕਰਿਓ ਸ਼ੇਅਰ। ਧੰਨਵਾਦ ਜੀ।